ਹਾਂਜੀ, ਸਤਿ ਸ੍ਰੀ ਅਕਾਲ ਜੀ। ਮਸ਼ੀਨ ਲੱਗੀ ਵੀ ਆ, ਚੱਲਦੇ ਆ ਮੋਟਰ ਤੇ, ਵੱਢ ਰਹੇ ਨੇ। ਹੋਰ ਦੱਸੋ, ਠੀਕ ਹੋ? ਤੇ ਆਪਾਂ ਚੱਲਦੇ ਆ ਸ਼੍ਰੀ ਫਤਿਹਗੜ੍ਹ ਸਾਹਿਬ। ਉੱਥੇ ਅੱਜ ਮੈਸੇਜ ਆ ਰਹੇ ਨੇ ਭਤੀਜਿਆਂ ਦੇ ਕਿ ਮਿਲਣਾ ਹੀ ਚਾਚੇ, ਉਹਨਾਂ ਨਾਲ ਗੱਲਾਂ ਬਾਤਾਂ ਵੀ ਮਾਰਾਂਗੇ ਤੇ ਗੁਰਦੁਆਰਾ ਸਾਹਿਬ ਮੱਥਾ ਵੀ ਟੇਕਾਂਗੇ ਆਪਾਂ। ਹੋਰ ਦੱਸੋ, ਠੀਕ ਹੋ? ਓਕੇ ਰਿਪੋਰਟ। ਹੋਰ ਦੱਸੋ ਗੱਲਬਾਤ ਯਾਰ, ਬਾਹਰ ਵਾਲਿਓ ਕਿਵੇਂ ਹੋ ਤੁਸੀਂ? ਐਨ ਆਰ ਆਈ ਹੋ, ਠੀਕ ਹੋ? ਚਲੋ ਜੀ, ਚੱਲਦੇ ਹਾਂ ਆਪਾਂ ਘਰ ਨੂੰ, ਜਾ ਕੇ ਰੋਟੀ ਰੂਟੀ ਖਾਂਦੇ ਆ। ਤੇ ਵੱਢਿਆ ਗਿਆ ਤਾਂ ਥਾਂ ਦੇਖੋ, ਦੂਈ ਮੋਟਰ ਤੇ ਉਦਣ ਅੱਧਾ ਕਿੱਲਾ ਰਹਿ ਗਿਆ ਸੀਗਾ, ਉਹ ਦੁਪਹਿਰ ਬਾਅਦ ਮਸ਼ੀਨ ਜਾਊਗੀ ਉੱਧਰ, ਵੱਢ ਲਿਆਉਣਗੇ। ਬਾਕੀ ਆਪਣੇ ਪਿੰਡ ਖੜੇ ਨੇ ਤਿੰਨ ਕਿੱਲੇ, ਉਹ ਹਜੇ ਨਰਮ ਨੇ, ਉਹ ਨਹੀਂ ਹਜੇ ਦਸ ਦਿਨ ਵੱਢੇ ਜਾਂਦੇ ਘੱਟੋ ਘੱਟ। ਜਦ ਤੱਕ ਆਪਾਂ ਗਿੱਲ ਕੁੱਟ ਦੇਣੀ ਆ ਜਿਹੜੇ ਦੂਏ ਖੇਤ ਵੱਢੇ ਪਏ ਨੇ ਉੱਥੇ ਅੱਠ ਕਿੱਲੇ ਮੋਟਰ ਤੇ, ਉਹ ਕਣਕ ਬੀਜ ਲਾਂਗੇ ਜਦ ਤੱਕ। ਹਾਂਜੀ, ਉਹ ਟਿੰਮੀ ਫਿਰ ਰਹੀ ਆ ਮਗਰ। ਆ ਜਾ ਆ ਜਾ ਟਿੰਮੀ, ਇੱਧਰ ਆ ਜਾ। ਦੇਖ ਲਾ, ਜਦੇ ਮਗਰ ਆ ਜਾਂਦੀ ਆ, ਦੇਖ ਲਓ, ਬਾਹਰ ਵੀ ਨਹੀਂ ਜਾਣ ਦਿੰਦੀ ਹੈਗੀ ਆ, ਇੰਨੀ ਗੌਰ ਰੱਖਦੀ ਆ। ਕਿੱਥੋਂ ਆਈਆਂ ਤੂੰ ਟਿੰਮੀ? ਹਾਂਜੀ ਦੋਸਤੋ, ਸਾਢੇ ਦਸ ਵੱਜ ਗਏ ਹੁਣ ਤੇ ਰੋਟੀ ਖਾਣ ਲੱਗੇ ਆ। ਆਜੋ ਤੁਹਾਨੂੰ ਖਾਣਾ ਖਿਲਾ ਦਈਏ। ਹੁਣ ਫਿਰ ਕੈਂਸਲ ਹੀ ਕਰਤਾ ਜਾਣ ਦਾ ਯਾਰ, ਕਿ ਜੀਰੀ ਵੱਢਣੀ ਆ, ਦੁਪਹਿਰੇ ਮਸ਼ੀਨ ਆਊਗੀ। ਮੈਂ ਕਿਹਾ ਚੱਲ ਕੰਮ ਕਰ, ਤੇ ਇੱਕ ਅੱਜ ਆਲੂਆਂ ਤੇ ਸਪਰੇਅ ਕਰਨੀ ਆ, ਲਾਣੇਦਾਰ ਕਹਿੰਦਾ ਸਪਰੇਅ ਕਰਾ ਦੇ, ਉਹਦੇ ਕਰਕੇ ਕੈਂਸਲ ਕਰਤਾ ਜਾਣ ਦਾ। ਕੋਈ ਗੱਲ ਨਹੀਂ, ਹੁਣ ਕੱਲ੍ਹ ਨੂੰ ਆਵਾਂਗੇ। ਅੱਜ ਤੁਹਾਨੂੰ ਖੇਤਾਂ ਦਾ ਹੀ ਬਲੌਗ ਅੱਜ ਬਣੂਗਾ ਲੱਭ। ਹਾਂਜੀ ਦੋਸਤੋ, ਖਾ ਲਾ ਖਾ ਲਾ, ਰੋਟੀ ਖਾ ਰਹੇ ਨੇ ਟੌਮ ਟਿਮੀ। ਫਿਰ ਆਪਾਂ ਇਸ ਕਰਕੇ ਫਿਰ ਦਸਤਾਰ ਪੱਗ ਖੋਲਤੀ ਹੁਣ, ਤੇ ਹੁਣ ਜਾਵਾਂਗੇ ਖੇਤਾਂ 'ਚ ਨੂੰ ਦੋ ਢਾਈ ਘੰਟੇ ਤੱਕ। ਇੱਕ ਸਪਰੇਅ ਕਰਾਉਣੀ ਆ ਆਲੂਆਂ ਤੇ, ਤੇ ਇੱਕ ਝੋਨਾ ਵਢਾਉਣ ਤੋਂ ਰਹਿੰਦਾ ਸੀ ਥੋੜ੍ਹਾ ਜਿਹਾ। ਆ ਜਾਓ ਯਾਰ, ਤੁਹਾਨੂੰ ਜੂਸ ਵਧੀਆ ਬਣਿਆ ਏ। ਆ ਜਾਓ ਭਾਈ। ਹਾਂਜੀ, ਜਮੀ ਤਾਂ ਵਧੀਆ ਜੰਮ ਗਈ। ਆਲੂ ਦੇਖਣ ਆਇਆ ਸੀ ਕਿ ਨਿਕਲਣ ਲੱਗੇ ਕਿ ਨਹੀਂ। ਹੋਰ ਸੁਣਾਓ ਗੱਲਬਾਤ ਜਿਗਰ ਦੇ ਟੋਟਿਓ। ਅੱਜ ਫਿਰ ਕਿਤੇ ਗਏ ਨਹੀਂ ਹੈਗੇ, ਘਰੇ ਹੋ ਸੀਗੇ, ਕਿਉਂਕਿ ਸਪਰੇਅ ਇਹਦੇ ਪਰ ਆਲੂਆਂ ਤੇ ਕਬਾੜ ਵਾਲੀ ਸਪਰੇਅ ਜੀ ਕਰੀ ਹੈਗੀ ਆ। ਹੋਰ ਦੱਸੋ ਗੱਲਬਾਤ, ਓਕੇ ਆ?
ਉਹ ਥੱਲੇ ਆਪਣੀ ਦੋ ਕਨਾਲ ਵੱਢਣ ਤੋਂ ਰਹਿੰਦੀ ਆ, ਜਿਹਦੀ ਮੂਹਰੇ ਜ਼ਮੀਨ ਤੀ ਯਾਰ, ਉਹਨੇ ਭਰਤੇ। ਦੱਸ ਤੂੰ ਦੱਸ ਤਾਂ ਦੇ, ਅਸੀਂ ਜੀਰੀ ਦਾ ਵੱਢ ਲੈਂਦੇ। ਫਿਰ ਜੇ ਕੰਪਲੇਂਟ ਕਰਦੇ ਆ ਫਿਰ ਪਿੱਟਦੇ ਨੇ। ਤੇ ਹੁਣ ਆਪਾਂ ਅਰਜੀ ਦੀ ਅਰਜੀ ਦੇ ਦੇਣੀ ਆ ਕਣਕ ਬੀਜ ਦੀ, ਸਰ ਮਿਣਤੀ ਦੀ ਮਿਣਤੀ ਕਰਾਉਣੀ ਆ ਇੱਥੇ ਸਾਰੀ ਜ਼ਮੀਨ ਦੀ ਯਾਰ। ਵੱਟਾਂ ਇੱਧਰ ਉੱਧਰ ਕਰੀਆਂ ਪਈਆਂ ਨੇ, ਆਪਣੀ ਸਮਾਂਗੇ ਦੋ ਕਨਾਲ ਜ਼ਮੀਨ ਘਟਦੀ ਆ ਇੱਥੇ, ਜਿੱਥੇ ਨਿਸ਼ਾਨੀਆਂ ਲੱਗ ਗਈਆਂ ਉੱਥੇ ਵੱਟ ਪਾ ਲਾਂਗੇ ਆਪਦੀ। ਹਾਂਜੀ ਮਿੱਤਰ ਪਿਆਰਿਓ, ਚੱਲਦੇ ਆ ਹੁਣ ਘਰ ਨੂੰ, ਜਾ ਕੇ ਟਰੈਕਟਰ ਵੀ ਅੰਦਰ ਕਰਨਾ ਏ, ਟਰਾਲੀ ਕੱਢਣੀ ਆ ਤੇ ਕੱਲ੍ਹ ਨੂੰ ਬਣਾਵਾਂਗੇ ਜੀਰੀ। ਹੁਣ ਜਿਹੜੀ ਉਹ ਅੱਧਾ ਕਿੱਲਾ ਰਹਿ ਗਿਆ ਤੀ ਦੂਈ ਮੋਟਰ ਤੇ। ਹੋਰ ਦੱਸੋ ਗੱਲਬਾਤ, ਤੇ ਕੱਲ੍ਹ ਨੂੰ ਮਿਲਦੇ ਆ, ਫਤਿਹਗੜ੍ਹ ਸਾਹਿਬ ਆਵਾਂਗੇ ਕੱਲ੍ਹ ਨੂੰ। ਉਹ ਇੱਕ ਤੇਰਾ ਫੈਨ ਇੱਕ ਸੰਜੇ ਦੱਤ ਦਾ। ਉੱਪਰ ਉੱਪਰ ਦੇਖ ਆ ਕਰਦੇ ਹੋਣੇ। ਹਾਂਜੀ, ਟਰਾਲੀ ਕੱਢ ਰਹੇ ਆ ਜਿਗਰ ਦਾ ਟਰੱਕ। ਕੱਟ ਗੁੱਲਾ ਇਹਦਾ। ਆ ਟਿੰਮੀ ਟੌਮ ਦਾ ਚੀਜ਼ਾ ਚੀਜ਼ਾ ਪੀਜ਼ਾ ਦੋ ਡੱਬੇ ਲਿਆਂਦੇ ਦੀ, ਇੱਕ ਮੈਂ ਖਾ ਗਿਆ, ਇੱਕ ਆ ਇਹਨਾਂ ਦਾ ਹੈਗਾ। ਜਿਹੜੇ ਕਹਿੰਦੇ ਨੇ ਐਸੇ ਹੈ ਵੈਸੇ ਲੈਸੇ ਹੈ, ਭਾਈ ਆਹ ਸਾਰਾ ਕੁਝ ਹੀ ਖਾਂਦੇ ਨੇ ਸਾਡੇ ਬੱਚੇ ਨੇ, ਆਹ ਟੌਮ ਵੀ ਤੇ ਟਿੰਮੀ ਵੀ। ਹਾਏ ਨੀ ਤੇਰਾ ਕੋਕਾ, ਨੀ ਤੇਰਾ ਕੋਕਾ, ਨੀ ਤੇਰਾ ਕੋਕਾ ਕੋਕਾ ਕੋਕਾ, ਨੀ ਤੇਰਾ ਕੋਕਾ, ਨੀ ਤੇਰਾ ਕੋਕਾ, ਨੀ ਤੇਰਾ ਕੋਕਾ। ਪੱਪੂ ਓਕੇ ਰਿਪੋਰਟ ਭਾਈ। ਓਕੇ ਜੀ, ਸਤਿ ਸ਼੍ਰੀ ਅਕਾਲ।